ਇੱਕ ਮਨੀਸ਼ ਸਿਸੋਦੀਆਂ ਜੀ ਦਾ ਬੜਾ ਇੱਕ ਮੈਂ ਕਹਾਂਗਾ ਵੀ ਗੰਦਾ ਬਿਆਨ ਆਇਆ। ਦੇਖੋ, ਪੰਜਾਬ ਦੇ ਲੋਕਾਂ ਲਈ ਸ਼ਰਮਸਾਰ ਕਰਨ ਵਾਲਾ ਹੈ ਤੇ ਭਗਵੰਤ ਮਾਨ ਸਾਹਿਬ ਖੁਦ ਬੈਠੇ ਬਿਆਨ ਸੁਣ ਰਹੇ ਨੇ, ਕਿੰਨੀ ਸ਼ਰਮ ਦੀ ਗੱਲ ਹੈ ਦੇਖੋ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਤੋਂ ਐਮਐਲਏ ਜਾਂ ਕੈਬਨਿਟ ਦੇ ਮੰਤਰੀ ਵੀ ਰਹੇ ਜੀ ਬੰਦਾ।
ਸ਼ਰਾਬ ਕੇਸ ਅੰਦਰ ਵੀ ਰਹੇ ਹੈ।
ਹਾਂ, ਬਿਲਕੁਲ ਬਿਲਕੁਲ। ਦੇਖੋ, ਇਸ ਲੈਵਲ ਤੇ ਜਾਂ ਇਸ ਮੁਕਾਮ ਤੇ ਪਹੁੰਚ ਕੇ ਬੰਦੇ ਦੇ ਸ਼ਬਦ ਕਿਸ ਤਰ੍ਹਾਂ ਥਿਰਕਦੇ ਆ, ਜਾਂ ਘਮੰਡ ਬੋਲਦਾ ਹੈ ਜਾਂ ਡਰ ਬੋਲਦਾ ਹੈ, ਜਾਂ ਬੰਦਾ ਜਿਹਨੂੰ ਕਹਿੰਦਾ ਸਹਿਮ ਚ ਬੋਲਦਾ ਹੈ, ਗਾੜ ਚ ਬੋਲਣਾ ਬਹੁਤ ਜਿਹੜਾ ਜਿਹਨੂੰ ਕਹਿ ਸਕਦੇ।
ਸ਼ਰਮਾ ਜੀ, ਮੈਂ ਤੁਹਾਨੂੰ ਡਰ ਦੱਸ ਦਿੰਦਾ, ਡਰ ਇਹ ਹੈ ਕਿ ਦਿੱਲੀ 'ਚੋਂ ਇਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ, ਬੀਜੇਪੀ ਸਰਕਾਰ ਬਣ ਗਈ ਹੈ, ਆਪ ਪਾਰਟੀ ਦਾ ਉੱਥੇ ਵਜੂਦ ਖਤਮ ਹੋ ਗਿਆ ਹੈ। ਹੁਣ ਇਹ ਪੰਜਾਬ ਦੇ ਚਾਹੁੰਦੇ ਨੇ ਵੀ ਅਸੀਂ ਆਪਣਾ ਰਾਜ ਕਾਇਮ ਕਰੀਏ ਦੁਬਾਰਾ।
ਹਾਂ ਹਾਂ, ਬਿਲਕੁਲ ਬਿਲਕੁਲ। ਉਹ ਜਿਹੜੇ ਸ਼ਬਦ ਹੈ ਉਹ ਥਿਰਕ ਰਹੇ ਆ ਜਾਂ ਫਿਰਕ ਰਹੇ ਆ। ਦੇਖੋ, ਸ਼ਬਦ ਬੋਲ ਦੇਣੇ ਵੀ 2027 ਦੀਆਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਜਿਹੜੇ ਪੰਜਾਬ ਦੀ ਸਰਕਾਰ ਬਣ ਨਵੀਂ, ਉਹ ਸਰਕਾਰ ਬਣਾਉਣ ਦੇ ਵਿੱਚ ਸਾਨੂੰ ਜੋ ਵੀ ਲਾਉਣਾ ਪਵੇ ਅਸੀਂ ਲਾਉਂਗੇ, ਅਸੀਂ ਚੋਣਾਂ ਜਿੱਤ ਕੇ ਰਹੋਗੇ, ਅਸੀਂ ਚੋਣਾਂ ਜਿੱਤਣੀਆਂ ਹੀ ਜਿੱਤਣੀਆਂ।
ਜੀ ਸ਼ਰਮਾ ਜੀ, ਸਭ ਤੋਂ ਵੱਡਾ ਸਵਾਲ, ਪੰਜਾਬ ਦੇ ਲੋਕਾਂ ਨੂੰ ਜਾਗਣਾ ਪਏਗਾ ਤੇ ਖਾਸ ਕਰ ਬੀਜੇਪੀ, ਅਕਾਲੀ ਦਲ, ਯਾਨੀ ਕਿ ਕਾਂਗਰਸ, ਕਿਸੇ ਨੇ ਵੀ ਇਸ ਮੁੱਦੇ ਤੇ ਆਵਾਜ਼ ਨਹੀਂ ਉਠਾਈ।
ਦੇਖੋ ਸੋਢੀ ਸਾਹਿਬ, ਪੰਜਾਬ ਦੇ ਲੋਕਾਂ ਨੂੰ ਜਾਗਣਾ ਪਊਗਾ। ਪੰਜਾਬ ਦੇ ਲੋਕਾਂ ਨੂੰ ਜਾਗਣ ਵਾਸਤੇ ਹੀ ਜਾਂ ਪੰਜਾਬ ਦੇ ਲੋਕਾਂ ਨੂੰ ਸੱਚਾਈ ਤੋਂ ਜਾਣੂ ਕਰਾਉਣ ਵਾਸਤੇ ਹੀ ਚੈਨਲ ਐਡਾ ਬੜਾ ਉਪਰਾਲਾ ਕਰ ਰਿਹਾ, ਜਿਹੜਾ ਹਰ ਤਰ੍ਹਾਂ ਦੀ ਖਬਰ ਦੇ ਰਿਹਾ, ਸਰਕਾਰਾਂ ਦੀ ਸੱਚੀ ਖਬਰ ਜਾਂ ਇੱਕ ਸਹੀ ਖਬਰ ਦੇ ਰਿਹਾ, ਜਾਂ ਕਿਸੇ ਦੀ ਪੱਖਪਾਤੀ ਵਿਰੋਧਤਾ ਨਹੀਂ। ਸਾਡੇ ਵਰਗੇ ਵੀ ਲੋਕ ਜਾਂ ਡਾਕਟਰ ਸਾਹਿਬ ਵਰਗੇ ਜਾਂ ਮੱਲੀ ਸਾਹਿਬ ਵਰਗੇ, ਕਪੂਰ ਸਾਹਿਬ ਵਰਗੇ, ਉਹ ਵੀ ਆਪਣਾ ਟਾਈਮ ਜਿਹੜਾ ਚੈਨਲ ਤੇ ਆ ਕੇ ਦਿੰਦੇ ਪੰਜਾਬ ਦੇ ਲੋਕਾਂ ਨੂੰ ਸਮਝਾਉਣ ਜਾਂ ਪੰਜਾਬ ਦੇ ਲੋਕਾਂ ਨੂੰ ਇੱਕ ਰਸਤਾ ਦਿਖਾਉਣ ਵਾਸਤੇ ਹੀ ਜਿਹੜਾ ਦੇ ਰਹੇ ਆ।
ਜੀ।
ਸੋ ਲੋਕਾਂ ਨੂੰ ਜਾਂ ਸਾਡੇ ਰੱਬ ਵਰਗੇ ਸਰੋਤੇ ਜਿਹੜੇ ਚੈਨਲ ਨੂੰ ਦੇਖਦੇ ਆ, ਕਮ ਸੇ ਕਮ ਉਹਨਾਂ।
ਸ਼ਰਮਾ ਜੀ, ਇੱਕ ਆਖਰੀ ਗੱਲ ਕਰਨਾ ਚਾਹਾਂਗਾ, ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਸਾਡਾ ਇੰਨਾ ਮਾਣ ਕਰਦੇ ਹੋ। ਸਵੇਰੇ ਅਸੀਂ ਲਾਈਵ 'ਚ ਗੱਲਬਾਤ ਕਰ ਰਹੇ ਸੀ, ਕਕਾਰਾਂ ਦੀ ਬੇਅਦਬੀ ਹੁੰਦੀ ਹੈ, ਕਦੇ ਬੀਜੇਪੀ ਕਰਦੀ ਹੈ, ਠੀਕ ਹੈ, ਹੁਣ ਇਹ ਆਪ ਪਾਰਟੀ ਵਾਲੇ ਐਵੇਂ ਉਤਰੇ ਆਏ, ਫਿਰ ਤਾਂ ਪੰਜਾਬ ਦੇ ਲੋਕ ਸਹੀ ਨੇ, ਫਿਰ ਤਾਂ ਦੀਪ ਸਿੱਧੂ ਅੱਜ ਮਰਹੂਮ ਨਹੀਂ ਹੈ। ਜਿਹੜੇ ਲੋਕ ਖਾਲਿਸਤਾਨ ਦੀ ਮੰਗ ਕਰਦੇ ਉਹ ਸਹੀ ਹੈ, ਅੰਮ੍ਰਿਤਪਾਲ ਵਰਗੇ? ਖਾਲਿਸਤਾਨ ਤਾਂ ਬਣਨਾ ਹੀ ਚਾਹੀਦਾ ਨਾ ਫਿਰ। ਹੁਣ ਦੇਖੋ, ਜੇਕਰ ਦਿੱਲੀ ਦੇ ਭਈਏ ਸਾਡੇ ਤੇ ਰਾਜ ਕਰਨਗੇ, ਫਿਰ ਤਾਂ ਪੰਜਾਬ ਦੇ ਨੌਜਵਾਨ ਕੋਈ ਨਾ ਕੋਈ ਸਟੈਪ ਚੱਕਣਗੇ। ਇਹ ਯਾਨੀ ਬੰਦੇ ਚਾਹੁੰਦੇ ਨੇ ਵੀ 27 ਦੀਆਂ ਚੋਣਾਂ ਪਹਿਲਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ।
ਹਾਂ, ਦੇਖੋ, ਸੋ ਜਦੋਂ ਰਣਜੀਤ ਸਿੰਘ ਚੰਨੀ ਸੀਐਮ ਸੀਗੇ 111 ਦਿਨ ਵਾਸਤੇ ਜੀ, ਉਹ ਜਦੋਂ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਉਹਨਾਂ ਨੇ ਬਿਆਨ ਦਿੱਤਾ ਸੀ, ਚਲੋ ਮੈਂ ਨਹੀਂ ਸ਼ਬਦ ਬੋਲਦਾ, ਉਹਨਾਂ ਨੇ ਜਿਹੜਾ ਇਸ਼ਾਰਾ ਕੀਤਾ ਸੀ ਉਹ ਮਨੀਸ਼ ਸਿਸੋਦੀਆ, ਸੰਜੇ ਸਿੰਘ, ਰਾਘਵ ਚੱਢਾ ਵਰਗੇ ਲੋਕਾਂ ਤੇ ਹੀ ਕੀਤਾ ਸੀਗਾ।
ਜੀ ਜੀ
ਲੇਕਿਨ ਲੋਕ ਕੀ ਲੈ ਗਏ ਸੀ? ਲੋਕ ਯੂਪੀ, ਬਿਹਾਰ, ਐਮਪੀ ਦੇ ਜਿਹੜੇ ਪ੍ਰਵਾਸੀ, ਉਹ ਲੋਕਾਂ ਦੇ ਹਿਸਾਬ ਨਾਲ ਲੈ ਗਏ ਸੀਗੇ ਵੀ ਪੰਜਾਬ 'ਚ ਉਹ ਨਹੀਂ ਰਹਿਣ ਦੇਣੇ ਸੀ, ਉਹ ਆ ਕੇ ਰਾਜ ਕਰ।
ਮੇਰੀ ਗੱਲ ਸੁਣੋ, ਹੋਇਆ ਕਿ ਪਰਸੋਂ ਆਜ਼ਾਦੀ ਦਿਵਸ ਤੇ ਰਾਘਵ ਚੱਢਾ ਨੂੰ ਘੇਰ ਲਿਆ ਗਿਆ ਲੁਧਿਆਣਾ ਵਿੱਚ, ਹੱਥ ਜੋੜ ਕੇ ਮਾਫੀ ਮੰਗੀ ਹੈ।
ਹਾਂ, ਬਿਲਕੁਲ ਬਿਲਕੁਲ। ਜਿਹੜੀ ਉਹਨਾਂ ਦੀ ਇੰਟਰਫੇਰੈਂਸ ਪੰਜਾਬ ਦੇ ਵਿੱਚ ਸਿੱਧੀ ਜਾਂ ਪੰਜਾਬ ਦੇ ਵਿੱਚ ਹੋ ਰਹੀ ਹੈ ਜਾਂ ਸੀਐਮ ਮਾਨ ਸਾਹਿਬ ਮਹਿਸੂਸ।
ਮੈਂ ਮਾਫੀ ਦਾ ਪਾਤਰ ਆ, ਮਾਫੀ ਚਾਹਨਾ। ਰਾਘਵ ਚੱਢਾ ਨਹੀਂ, ਅਮਨ ਅਰੋੜਾ ਕੈਬਨਿਟ ਮੰਤਰੀ, ਉਹਨਾਂ ਨੇ ਮਾਫੀ ਮੰਗੀ ਹੱਥ ਜੋੜ ਕੇ ਲੋਕਾਂ ਤੋਂ ਉੱਥੇ ਲੁਧਿਆਣੇ 'ਚ।
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਬੋਲੀ ਗਈ ਹੈ ਜੋ 2027 ਦੀਆਂ ਚੋਣਾਂ ਬਾਰੇ ਬੋਲੀ ਗਈ ਹੈ। ਹਾਲਾਂਕਿ ਮਾਨ ਸਾਹਿਬ ਨੂੰ ਅਗਰ ਤੁਸੀਂ ਧਿਆਨ ਨਾਲ ਦੇਖੋਗੇ, ਹੱਸਦੇ ਹੋਏ ਨਜ਼ਰ ਆ ਰਹੇ ਹੈ।
ਜੀ।
ਉਹ ਹੱਸਦੇ ਹੱਸਦੇ ਹੋਏ ਨਜ਼ਰ ਤਾਂ ਆ ਰਹੇ ਹਨ, ਲੇਕਿਨ ਇਹ ਬਿਆਨ ਬਹੁਤ ਭਾਰੀ ਪਊਗਾ ਆਮ ਆਦਮੀ ਪਾਰਟੀ ਵਾਸਤੇ। ਪਹਿਲਾਂ ਹੀ ਅਸੀਂ ਕਹਿੰਦੇ ਸੀਗੇ ਵੀ ਜੇ ਲੋਕਾਂ ਨੇ ਇੱਕ ਤੀਜਾ ਬਦਲ ਲੈ ਕੇ ਆਂਦਾ ਸੀਗਾ, ਲੋਕਾਂ ਨੇ ਇੱਕ ਉਮੀਦ ਲੈ ਕੇ ਆਂਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਲੋਕਾਂ ਦੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ, ਲੋਕਾਂ ਦੇ ਉੱਤੇ ਭ੍ਰਿਸ਼ਟਾਚਾਰੀ ਹੋ ਰਹੀ ਹੈ, ਲੋਕਾਂ ਦੇ ਉੱਤੇ ਮਹਿੰਗਾਈ ਹੈ, ਜਿਹੜੀਆਂ ਦੂਜੀਆਂ ਪਾਰਟੀਆਂ ਕਰ ਰਹੀਆਂ, ਸਰਕਾਰਾਂ ਕਰ ਰਹੀਆਂ, ਸ਼ਾਇਦ ਆਮ ਆਦਮੀ ਪਾਰਟੀ ਨਾ ਕਰੇ। ਲੇਕਿਨ
ਸ਼ਰਮਾ ਜੀ, ਇੱਕ ਆਖਰੀ ਸਵਾਲ, ਕੀ ਕੇਪੀਐਸ ਗਿੱਲ ਵਰਗਾ ਮਾਹੌਲ ਬਣਾਉਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਪੰਜਾਬ?
ਦੇਖੋ ਸੋਢੀ ਸਾਹਿਬ, ਅਗਰ ਇਹੀ ਹਾਲ ਰਿਹਾ ਨਾ, ਇਸ ਤੋਂ ਵੀ ਮਾੜਾ।
ਕਿਉਂਕਿ ਉਦੋਂ ਬੜੇ ਨੌਜਵਾਨ ਮਰੇ ਸੀ ਪੰਜਾਬ 'ਚ, ਤੁਹਾਨੂੰ ਯਾਦ ਹੋਣਾ।
ਹਾਂਜੀ ਸਰ।
ਉਦੋਂ ਬੜੇ ਨੌਜਵਾਨ ਉਗਰਵਾਦੀ ਕਹਿ ਕੇ ਮਾਰੇ ਗਏ ਸੀ ਕੇਪੀਐਸ ਗਿੱਲ ਵੱਲੋਂ।
ਦੇਖੋ, ਪੰਜਾਬ ਦਾ ਮਾਹੌਲ ਜਦੋਂ ਵੀ ਖਰਾਬ ਹੋਇਆ, ਉਹ ਇੱਕ ਜਜ਼ਬਾਤੀ ਲੋਕ ਸਾਡੇ ਜਿਹੜੇ ਬਹੁਤ ਇਮੋਸ਼ਨਲ ਲੋਕ ਆ, ਉਹਨਾਂ ਕਰਕੇ ਹੀ ਕਿਤੇ ਨਾ ਕਿਤੇ ਖਰਾਬ ਹੋ ਜਾਂਦਾ, ਕਿਉਂਕਿ ਖਰਾਬ ਇਸ ਕਰਕੇ ਹੁੰਦਾ, ਕੋਈ ਤੀਜਾ ਬੰਦਾ ਆ ਕੇ ਕਹਿ ਦਿੰਦਾ, ਕੋਈ ਪੰਜਾਬ ਤੋਂ ਬਾਹਰ ਤੇ ਆ ਕੇ ਕਹਿ ਦਿੰਦਾ, ਉਹ ਸਾਡੇ ਕੋਲ ਪੰਜਾਬ ਦੇ ਨੌਜਵਾਨਾਂ ਉੱਤੇ ਉਸ ਚੀਜ਼ ਦਾ ਪ੍ਰਭਾਵ ਪੈਂਦਾ। ਇਸੇ ਕਰਕੇ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਉੱਤੇ, ਬਿਆਨਾਂ ਦੇ ਉੱਤੇ ਗੌਰ ਨਾ ਕਰੋ। ਪੰਜਾਬ ਨੂੰ ਕਿੱਦਾਂ ਦਾ ਕੈਂਡੀਡੇਟ ਚਾਹੀਦਾ, ਪੰਜਾਬ ਨੂੰ ਕਿੱਦਾਂ ਦੀ ਸਰਕਾਰ ਚਾਹੀਦੀ ਹੈ, ਸਾਡੇ ਹੱਥ ਦੇ ਵਿੱਚ ਵੋਟ ਹੈ।
ਸ਼ਰਮਾ ਜੀ, ਮੈਨੂੰ ਇਹ ਨਹੀਂ ਪਤਾ ਕਿ ਤੁਸੀਂ ਮੇਰੇ ਨਾਲ ਲਾਈਵ ਦੇ ਵਿੱਚ ਬੋਲ ਰਹੇ ਹੋ, ਤੁਹਾਡੇ ਦੇ ਪਰਚਾ ਦੇ ਦੇ ਭਗਵੰਤ ਮਾਨ ਦੀ ਸਰਕਾਰ ਜਾਂ ਮੇਰੇ ਤੇ ਦੇ ਦੇਣ, ਕਿਉਂਕਿ ਆਪਾਂ ਇਹ ਮੁੱਦਾ ਨਾਲ ਦੀ ਨਾਲ ਫੋਲੋ ਕਰ ਲਿਆ। ਇਹ ਤੁਹਾਨੂੰ ਖਤਰਾ ਵੀ ਹੈ, ਸੱਚੀ ਦੱਸਾਂ।
ਦੇਖੋ ਸੋਢੀ ਸਾਹਿਬ, ਖਤਰੇ ਖੁਤਰਿਆਂ ਦੀ ਕੋਈ ਉਹ ਨਹੀਂ ਹੈ ਜੀ। ਅਸੀਂ ਜਦੋਂ ਚੈਨਲ ਤੇ ਆ ਕੇ ਬੋਲਦੇ ਹਾਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਜੀ ਹੈ, ਨਾ ਅਸੀਂ ਕਿਸੇ ਦੇ ਖਿਲਾਫ ਬੋਲਦੇ ਹਾਂ ਜੀ, ਨਾ ਕਿਸੇ ਵਿਰੋਧਤਾ 'ਚ ਬੋਲਦੇ ਹਾਂ, ਨਾ ਅਸੀਂ ਝੂਠ ਬੋਲਦੇ ਹਾਂ। ਜੋ ਖਬਰਾਂ ਸਰਕਾਰਾਂ ਕਰ ਰਹੀਆਂ, ਉਸੇ ਸੱਚਾਈ ਲੋਕਾਂ ਨੂੰ ਦੱਸਦੇ ਆ।
ਡਰਨ ਦੀ ਲੋੜ ਵੀ ਨਹੀਂ।
ਲੋਕ ਜਾਣੂ ਹੁੰਦੇ ਆ ਜੀ। ਲੋਕ ਸੋਸ਼ਲ ਮੀਡੀਆ ਦੇ ਉੱਤੇ ਕਿਹਦੇ ਕਿਹਦੇ ਕੋਲ ਕੈਮਰਾ ਨਹੀਂ ਹੈਗਾ, ਸੌਰੀ, ਕਿਹਦੇ ਕੋਲ ਫੋਨ ਨਹੀਂ ਹੈਗਾ, ਬੱਚੇ ਬੱਚੇ ਦੇ ਕੋਲ ਫੋਨ ਆ। ਮਨੀਸ਼ ਸਿਸੋਦੀਆ ਦੀ ਗੱਲ ਕਰ ਲਓ ਤੁਸੀਂ, ਆਹ 2 ਸਕਿੰਟ ਦੇ ਵਿੱਚ ਅੱਗ ਵਾਂਗ ਜਿਹੜੀ ਖਬਰ ਹੈ ਵਾਇਰਲ ਹੋ ਗਈ ਸੀ। ਉਹ ਖਬਰ ਤੇ ਲਾਈਕ ਵਿਊ ਤੇ ਜਾ ਕੇ ਦੇਖੋ ਕਿੰਨੇ ਮਿਲੀਅਨ ਚ ਪਹੁੰਚੇ ਹੋਏ ਆ। ਉਹ ਤੁਹਾਡੇ ਵਰਗੇ ਜਾਂ ਮੇਰੇ ਇਕੱਲਿਆਂ ਨੂੰ ਥੋੜ੍ਹਾ ਪਹੁੰਚਾਏ ਹੋਏ ਆ, ਉਹ ਸੱਚਾਈ ਹੈ ਲੋਕਾਂ ਦੇ ਵਿੱਚ ਆਈ ਹੈ ਜੀ।
ਜੀ ਜੀ।
ਹਾਲਾਂਕਿ ਇਸ ਚੀਜ਼ ਨੂੰ ਉਹਨਾਂ ਨੇ ਇੱਕ ਪੋਜ਼ਿਟਿਵਿਟੀ ਨਾਲ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਇਹ ਇੰਨੀ ਨੈਗੇਟਿਵਿਟੀ ਜਾਣੀ ਹੈ ਇਸ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੂੰ ਫੜ ਕੇ ਸਿਰ ਫੜ ਕੇ ਸੋਚਣਾ ਪਊਗਾ ਵੀ ਆਹ ਬਿਆਨ ਸਾਨੂੰ ਕਿੰਨਾ ਭਾਰੀ ਪਿਆ ਜੀ।
ਚਲੋ ਸ਼ਰਮਾ ਜੀ, ਮੈਂ ਤੁਹਾਡਾ ਬਹੁਤ ਬਹੁਤ ਲਾਈਵ ਪ੍ਰੋਗਰਾਮ ਜੁੜਨ ਦੇ ਦੁਆਰਾ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਖਰੜ ਤੋਂ। ਪਹਿਲਾਂ ਜਿਹੜਾ ਲਾਈਵ ਸੀ ਉਹ ਕਿਸੇ ਟੈਕਨੀਕਲ ਹੱਦ ਕਰਕੇ ਬੰਦ ਹੋ ਗਿਆ ਸੀ, ਦੁਬਾਰਾ ਅਸੀਂ ਲਾਈਵ ਤੇ ਆਏ ਹਾਂ। ਸਾਡਾ ਜਿਹੜਾ ਪਲਸ ਦਾ ਮੁੱਦਾ ਸੀ ਉਹ ਬੜਾ ਹੀ ਪੰਜਾਬ ਦੇ ਲੋਕਾਂ ਨਾਲ ਜੁੜਿਆ ਹੋਇਆ ਹੈ, ਪੰਜਾਬ ਦੀਆਂ ਆਉਣ ਵਾਲੀ ਚੋਣਾਂ ਨਾਲ ਜੁੜਿਆ ਹੋਇਆ ਹੈ, ਕਿਉਂਕਿ ਮਨੀਸ਼ ਸਿਸੋਦੀਆ ਜਿਨ੍ਹਾਂ ਨੂੰ ਕਿ ਦਿੱਲੀ ਚੋਂ ਤਾਂ ਹੁਣ ਦੇਸ਼ ਨਿਕਾਲਾ ਦੇ ਦਿੱਤਾ ਬੀਜੇਪੀ ਵੱਲੋਂ, ਕਿਉਂਕਿ ਉੱਥੇ ਉਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਈ ਆਪ ਪਾਰਟੀ ਦੀ, ਕੇਜਰੀਵਾਲ ਸਰਕਾਰ ਦਾ ਇੱਕ ਮੰਤਰੀ ਵੀ ਨਹੀਂ ਉੱਥੇ ਜਿੱਤ ਸਕਿਆ। ਪਰ ਦੋਸਤੋ, ਇਸ ਦੇ ਨਾਲ ਹੀ ਹੁਣ ਮਨੀਸ਼ ਸਿਸੋਦੀਆ ਚਾਹੁੰਦੇ ਨੇ ਕਿ ਅਸੀਂ ਪੰਜਾਬ 'ਚ ਆਪਣੀ ਧਾਕ ਜਮਾਈਏ। ਧਾਕ ਕਿੱਦਾਂ ਜਮਾਈਏ? 2 ਦਿਨ ਪਹਿਲਾਂ ਬਿਆਨ ਦੇ ਰਹੇ ਨੇ ਕਿ ਪੰਜਾਬ ਦੇ ਵਿੱਚ 27 ਦੀਆਂ ਚੋਣਾਂ 'ਚ ਅਸੀਂ ਜਿਵੇਂ ਮਰਜ਼ੀ ਚਾਹੇ ਮਾਰ ਕਟਾਈ ਕਰੀਏ, ਝੂਠੇ ਪਰਚੇ ਪਾਈਏ, ਅਸੀਂ ਜਿੱਤ ਪ੍ਰਾਪਤ ਕਰਨੀ ਉਹ ਕਰਨੀ ਹੈ, ਜੋ ਮਰਜ਼ੀ ਹੋ ਜੇ। ਔਰ ਤੁਹਾਨੂੰ ਦੱਸਦਾ ਕਿ ਇਹ ਕਿਸੇ ਲੇਡੀਜ਼ ਫੰਕਸ਼ਨ ਨੂੰ ਸੰਬੋਧਿਤ ਕਰ ਰਹੇ ਸੀ, ਉਸ ਦੌਰਾਨ ਇਹ ਗੱਲਾਂ ਕਹੀਆਂ ਗਈਆਂ। ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਸੀ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ, ਜਿਹੜੇ ਕਹਿੰਦੇ ਆ ਮੈਂ ਰੰਗਲਾ ਪੰਜਾਬ ਬਣਾਉਣ ਜਾ ਰਿਹਾ, ਕਿਸਾਨ ਦਾ ਮੁੰਡਾ, ਉਹ ਸਾਰਾ ਇਹ ਡਰਾਮਾ ਖੁਦ ਖੜੇ ਉੱਥੇ ਬੈਠੇ ਦੇਖ ਰਹੇ ਸੀ, ਸੁਣ ਰਹੇ ਸੀ। ਨਾ ਉਹਨਾਂ ਵੱਲੋਂ ਕੋਈ ਆਵਾਜ਼ ਚੱਕੀ, ਨਾ ਇਲੈਕਸ਼ਨ ਕਮਿਸ਼ਨ ਸਾਹਮਣੇ ਆਇਆ, ਨਾ ਬੀਜੇਪੀ ਆਇਆ, ਨਾ ਸ਼੍ਰੋਮਣੀ ਅਕਾਲੀ ਦਲ ਆਇਆ ਤੇ ਨਾ ਹੀ ਕਾਂਗਰਸ ਪਾਰਟੀ ਆਈ। ਸਾਰੇ ਸੁੱਤੇ ਕਿਉਂ? ਸਾਰੇ ਗੂੰਗੇ ਬੋਲੇ ਕਿਉਂ ਬਣੇ ਨੇ? ਇਹ ਸਮਝ ਤੋਂ ਬਾਹਰ ਹੈ, ਕਿਉਂਕਿ ਇਸ ਤੋਂ ਸਵਾਲ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨਾਲ ਕਿਸੇ ਨੂੰ ਕੋਈ ਪਿਆਰ ਨਹੀਂ। ਸਾਰੇ ਆਪਣੀਆਂ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ ਕੁਝ ਵੀ ਕਰ ਸਕਦੇ ਨੇ। ਤੁਹਾਨੂੰ ਲੜਾ ਵੀ ਸਕਦੇ ਨੇ, ਸਾਨੂੰ ਮਰਾ ਵੀ ਸਕਦੇ ਨੇ, ਤੁਹਾਡੇ ਤੇ ਪਰਚੇ ਪਵਾ ਸਕਦੇ ਨੇ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਸੋ ਕਿਸੇ ਨਾ ਕਿਸੇ ਨੂੰ, ਇਲੈਕਸ਼ਨ ਕਮਿਸ਼ਨ ਹੋਵੇ ਚਾਹੇ ਪ੍ਰਸ਼ਾਸਨ ਹੋਵੇ, ਇਸ ਦੇ ਖਿਲਾਫ ਆਵਾਜ਼ ਉਠਾਉਣ ਦੀ ਹੁਣ ਬਹੁਤ ਜ਼ਿਆਦਾ ਲੋੜ ਹੈ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਪ੍ਰੋਗਰਾਮ ਸੀ। ਤੁਹਾਨੂੰ ਜੋ ਵੀ ਸਹੀ ਲੱਗਿਆ ਉਹ ਸਾਨੂੰ ਕਮੈਂਟ ਜ਼ਰੂਰ ਕਰਨਾ। ਸ਼ਾਇਦ ਤੁਹਾਡੇ ਕਮੈਂਟ ਹੀ ਇਹ ਨਾ ਮਨੀਸ਼ ਸਿਸੋਦੀਆ ਵਰਗੇ ਨੂੰ ਸਿੱਧਾ ਕਰ ਦੇਣ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲੜਾਈ ਦਾ ਮੁੱਦਾ ਲੈ ਕੇ। ਉਦੋਂ ਤੱਕ ਤੁਸੀਂ ਦੇਖੋ aone punjabi tv ਦੇ ਬਾਕੀ ਦੀਆਂ ਚਲਦੀਆਂ ਖਬਰਾਂ ਤੇ ਮੈਨੂੰ ਫਿਲਹਾਲ ਦੇ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਤੁਹਾਨੂੰ ਜਲਦੀ ਮਿਲਦਾ।